ਦੋਸਤੋ, ਪੰਜਾਬੀ ਜਿੱਥੇ ਵੀ ਜਾਂਦੇ ਨੇ ਉੱਥੇ ਆਪਣੀ ਇੱਕ ਅਲੱਗ ਛਾਪ ਛੱਡ ਦਿੰਦੇ ਨੇ, ਜਿਸ ਦੇ ਨਾਲ ਪੰਜਾਬੀਆਂ ਨੂੰ ਉਹਨਾਂ ਉੱਤੇ ਮਾਣ ਹੁੰਦਾ ਹੈ। ਜੀ ਹਾਂ, ਕੁਝ ਅਜਿਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਪੰਜਾਬ ਦੀ ਧੀ ਨੇ CANADA ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਹੈ। ਦਰਅਸਲ ਰਾਜਵੀਰ ਕੌਰ ਦੀ ਇੱਕ ਪੰਜਾਬ ਦੀ ਧੀ ਨੇ ਪੰਜਾਬੀਆਂ ਦਾ ਮਾਣ ਵਧਾਇਆ, ਜੋ ਕਿ CANADA police ਦੇ ਵਿੱਚ ਭਰਤੀ ਹੋ ਗਈ ਹੈ ਅਤੇ ਜਦੋਂ ਉਹ CANADA ਦੀ ਪੁਲਿਸ ਦੇ ਵਿੱਚ ਭਰਤੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਦੀ ਪੁਲਿਸ ਦੀ ਵਰਦੀ ਦੇ ਵਿੱਚ ਇੱਕ ਫੋਟੋ ਸਾਹਮਣੇ ਆਂਦੀ ਹੈ, ਜਿਸ ਦੇ ਵਿੱਚ ਉਹਨੇ CANADA ਦੀ ਪੁਲਿਸ ਦੀ ਵਰਦੀ ਪਾਈ ਹੋਈ ਹੈ ਅਤੇ ਸਿਰ ਦੇ ਉੱਤੇ ਦਸਤਾਰ ਵੀ ਸਜਾਈ ਹੋਈ ਹੈ, ਜਿਸ ਨੇ ਨਾ ਕੇਵਲ ਪੰਜਾਬੀਆਂ ਦਾ ਮਾਣ ਵਧਾਇਆ ਹੈ, ਸਿੱਖਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਖੁਸ਼ੀ ਦੀ ਲਹਿਰ ਹੈ। ਜੀ ਹਾਂ, ਰਾਜਵੀਰ ਕੌਰ ਜਿਹੜੀ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਏਰੀਏ ਤੋਂ ਹੈ ਅਤੇ ਉਸਨੇ ਪੰਜਾਬੀਆਂ ਦਾ ਮਾਣ ਵਧਾਇਆ ਅਤੇ ਪੰਜਾਬ ਪੁਲਿਸ ਦੀ ਬਜਾਏ ਉਸਨੇ CANADA police ਨੂੰ ਚੁਣਿਆ ਅਤੇ CANADA ਦੇ ਵਿੱਚ ਪੰਜਾਬੀਆਂ ਦਾ ਮਾਣ ਵਧਾਇਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇਵਾਲਾ ਦੀ ਰਹਿਣ ਵਾਲੀ ਹੈ ਰਾਜਵੀਰ ਕੌਰ, ਜਿਹੜੀ ਕਿ ਪਹਿਲੀ ਦਸਤਾਰਧਾਰੀ ਮਹਿਲਾ ਕੈਨੇਡੀਅਨ ਪੁਲਿਸ ਕੈਡਿਟ ਬਣੀ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਦੀ ਇਹ ਜੰਪਲ ਹੈ ਅਤੇ CANADA police ਦੀ ਇਹ ਪਹਿਲੀ ਸਿੱਖ ਦਸਤਾਰਧਾਰੀ ਅਫਸਰ ਬਣੀ ਹੈ, ਜਿਹੜੀ ਕਿ ਪੰਜਾਬ ਨੂੰ ਬਿਲੋਂਗ ਕਰਦੀ ਹੈ। ਇਹ ਧੀ ਸ਼੍ਰੀ ਮੁਕਤਸਰ ਸਾਹਿਬ ਦੀ ਨਹੀਂ ਸਗੋਂ ਸਮੁੱਚੇ ਪੰਜਾਬ ਦੀ ਸ਼ਾਨ ਬਣੀ ਹੈ ਅਤੇ ਵੱਖ-ਵੱਖ ਲੀਡਰ ਜਿਹੜੇ ਨੇ ਇਸ ਧੀ ਦੀ ਵੀਡੀਓ ਨੂੰ ਅਤੇ ਫੋਟੋ ਨੂੰ ਜਿਹੜਾ ਸਾਂਝਾ ਕਰ ਰਹੇ ਨੇ ਅਤੇ ਮਾਣ ਮਹਿਸੂਸ ਕਰ ਰਹੇ ਨੇ। ਤਾਂ ਤੁਸੀਂ ਵੀ ਤਸਵੀਰ ਵਿੱਚ ਦੇਖੋ ਕਿ ਇਸ ਪੰਜਾਬ ਦੀ ਧੀ ਨੇ ਕਿਵੇਂ ਪਲਾਂਘਾਂ ਪੁੱਟੀਆਂ ਨੇ ਅਤੇ CANADA ਦੇ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾਈ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ CANADA ਦੇ ਵਿੱਚ ਵਸਦੇ ਨੇ ਅਤੇ ਜਦੋਂ ਪੰਜਾਬ ਪੁਲਿਸ ਦੀ ਬਜਾਏ CANADA ਦੀ ਪੁਲਿਸ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਭਰਤੀ ਹੋ ਰਹੇ ਨੇ, ਉਹਨਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਮਾਣ ਮਹਿਸੂਸ ਹੋ ਰਿਹਾ ਅਤੇ ਪੰਜਾਬੀ ਜਿਹੜੇ ਨੇ ਉਹ ਲਗਾਤਾਰ ਤਰੱਕੀਆਂ ਕਰ ਰਹੇ ਨੇ।